ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਹੋਰ ਦੱਸੋ ਕਿਵੇਂ ਹੋ? ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ, ਆਪਾਂ ਇੱਕ ਆਦਰਸ਼ ਮਨੁੱਖ ਕਿਵੇਂ ਬਣ ਸਕਦੇ ਹਾਂ। ਆਦਰਸ਼ ਜਿਵੇਂ ਤੁਹਾਨੂੰ ਨਾਂ ਤੋਂ ਹੀ ਕਨਫਰਮ ਹੁੰਦਾ ਹੈ, ਆਦਰਸ਼ ਮਤਲਬ ਆਪਾਂ ਦੂਜਿਆਂ ਲਈ ਵੀ ਰਾਹ ਦਸੀਰਾ ਬਣ ਸਕੀਏ। ਅਤੇ ਇੱਕ ਆਦਰਸ਼ ਮਨੁੱਖ ਦੀ ਸਿਰਜਣਾ ਕੁਝ ਗੁਣਾਂ ਨੂੰ ਮਿਲ ਕੇ ਹੁੰਦੀ ਹੈ। ਆਦਰਸ਼ ਉਹੀ ਦੂਜਿਆਂ ਸਾਹਮਣੇ ਸਿਰਜਦੇ ਨੇ ਜਿਨ੍ਹਾਂ ਦੇ ਖੁਦ ਦੇ ਕਿਰਦਾਰ ਵਿੱਚ ਪ੍ਰਭਾਵੀ ਗੁਣ ਹੁੰਦੇ ਨੇ। ਜਿਵੇਂ ਹਮੇਸ਼ਾ ਸੱਚਾਈ ਤੇ ਇਮਾਨਦਾਰੀ ਤੇ ਚੱਲੋ, ਇਹ ਰਾਹ ਤੁਹਾਨੂੰ ਬਹੁਤ ਅੱਗੇ ਤੱਕ ਲੈ ਜਾਣਗੇ। ਖੁਦ ਪ੍ਰਤੀ, ਆਪਣੇ ਪਰਿਵਾਰ ਪ੍ਰਤੀ ਸਦਾ ਇਮਾਨਦਾਰ ਰਹੋ। ਇਮਾਨਦਾਰੀ ਕਦੇ ਨਾ ਛੱਡੋ, ਕਿਉਂਕਿ ਦੋਸਤੋ ਇਮਾਨਦਾਰੀ ਸਦਕਾ ਹੀ ਤੁਹਾਡੀ ਸਿਫਤ ਸਲਾਹ ਹੁੰਦੀ ਹੈ। ਲੋਕ ਤੁਹਾਡੇ 'ਤੇ ਅੱਖਾਂ ਬੰਦ ਕਰਕੇ ਯਕੀਨ ਕਰ ਲੈਂਦੇ ਨੇ ਅਤੇ ਉਸ ਇਨਸਾਨ ਦੀ ਮਿਸਾਲ ਸਾਰੇ ਦਿੰਦੇ ਨੇ ਜੋ ਇੱਕ ਇਮਾਨਦਾਰ ਬੰਦਾ। ਇਮਾਨਦਾਰੀ ਇੱਕ ਅਣਮੁੱਲਾ ਗੁਣ ਆ, ਠੀਕ ਹੈ ਨਾ? ਜੋ ਬਰਕਤ ਆਪਣੇ ਇੱਕ ਰੁਪਈਏ 'ਚ ਆ, ਆਪਾਂ ਆਪਣੇ ਸਵਾਭਿਮਾਨ ਨੂੰ ਜਿੰਦਾ ਰੱਖਦੇ ਹਾਂ, ਉਹ ਆਪਾਂ ਨੂੰ ਆਪਣੀ ਇਮਾਨਦਾਰੀ ਨੂੰ ਤਿਆਗ ਦੂਜੇ ਕੰਸੈਪਟ ਅਪਣਾ ਉਹ ਚੀਜ਼ ਨਹੀਂ ਆਪਾਂ ਨੂੰ ਦੇ ਸਕਦੀ, ਠੀਕ ਹੈ ਨਾ? ਹਮੇਸ਼ਾ ਇਮਾਨਦਾਰ ਰਹੋ, ਆਪਣੇ ਪ੍ਰਤੀ, ਆਪਣਿਆਂ ਪ੍ਰਤੀ ਵਫਾਦਾਰੀ ਰੱਖੋ ਇੱਕ, ਕਿਉਂਕਿ ਜੋ ਤੁਸੀਂ ਦੇਵੋਗੇ ਉਹੀ ਤੁਹਾਨੂੰ ਪ੍ਰਾਪਤ ਹੋਣਾ। ਦੂਜਿਆਂ ਦੀ ਸੇਵਾ ਅਤੇ ਇੱਜ਼ਤ ਵੀ ਇੱਕ ਆਦਰਸ਼ ਮਨੁੱਖ ਦੀ ਸਿਰਜਣਾ ਵਿੱਚ ਇੱਕ ਖਾਸ ਭੂਮਿਕਾ ਨਿਭਾਉਂਦੇ ਹਨ। ਆਪਣੇ ਆਪ ਵਿੱਚ ਇੱਕ ਦਿਆਲੂ ਭਾਵਨਾ ਪੈਦਾ ਕਰੋ, ਸੇਵਾ ਭਾਵਨਾ ਨੂੰ ਆਪਣੇ ਅੰਦਰ ਵਿਕਸਿਤ ਕਰੋ, ਕਿਉਂਕਿ ਜੋ ਮਨੁੱਖ ਸੇਵਾ ਭਾਵਨਾ ਵਾਲਾ ਹੁੰਦਾ ਨਾ, ਉਹਦੇ ਵਿੱਚ ਕਦੇ ਵੀ ਹੰਕਾਰ ਇਸ ਤਰ੍ਹਾਂ ਦੀਆਂ ਬੁਰੀਆਂ ਚੀਜ਼ਾਂ ਨਹੀਂ ਉਪਜਦੀਆਂ। ਸੇਵਾ ਤੁਹਾਨੂੰ ਨਿਮਰ ਤੋਂ ਵੀ ਨਿਮਰ ਬਣਾ ਦਿੰਦੀ ਹੈ। ਕਦੇ ਜਾਇਓ ਗੁਰਦੁਆਰਾ ਸਾਹਿਬ, ਉੱਥੇ ਸੰਗਤ ਦੇ ਜੁੱਤੇ, ਜੂਠੇ ਭਾਂਡੇ ਸਾਫ਼ ਕਰਕੇ ਦੇਖਿਓ ਤਾਂ ਸਹੀ, ਉਹ ਇੱਕ ਅਲੱਗ ਹੀ ਸੁੱਚਤਾ ਆਉਂਦੀ ਹੈ ਮਨ ਅੰਦਰ। ਅਸਲ ਭੂਮਿਕਾ ਆਪਣੀ ਕੀ ਹੈਗੀ? ਨੀਵਿਆਂ ਸੰਗ ਬੈਠਣਾ। ਅਤੇ ਜਦੋਂ ਉਹਨਾਂ ਸੰਗ ਬੈਠਦੇ ਹਾਂ ਆਪਾਂ ਅਤੇ ਉਹਨਾਂ ਨੂੰ ਮਹਿਸੂਸ ਨਾ ਹੋਵੇ ਨਾ ਹੀ ਮਹਿਸੂਸ ਹੋਣ ਦੇਣਾ। ਇੰਨੇ ਉੱਚੇ ਤੁਹਾਨੂੰ ਪਤਾ ਆਪਾਂ ਹੈ ਵੀ ਨਹੀਂ, ਸਭ ਬਰਾਬਰ ਨੇ। ਜਦੋਂ ਉਹਨਾਂ ਉਹਨੇ ਰਚਨਾ ਸਭ ਦੀ ਇੱਕ ਬਰਾਬਰ ਕੀਤੀ ਹੈ, ਤੇ ਫਿਰ ਇਹ ਵਿਤਕਰੇ ਸਾਰੀਆਂ ਚੀਜ਼ਾਂ ਆਪਾਂ ਪੈਸੇ ਨੂੰ ਲੈ ਕੇ ਇਹ ਆਪਾਂ ਆਪ ਸਿਰਜੀਆਂ ਨੇ। ਸਵੈ ਵਿਸ਼ਲੇਸ਼ਣ ਮਤਲਬ ਆਪਣੇ ਕੰਮ ਧੰਦਿਆਂ ਦਾ ਨਿਚੋੜ, ਕਿੰਨਾ ਤੁਸੀਂ ਚੰਗਾ ਕੀਤਾ, ਕਿੰਨਾ ਤੁਸੀਂ ਮਾੜਾ ਕੀਤਾ, ਕਦੇ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ। ਮੇਰਾ ਖਿਆਲ ਆ ਇੰਨਾ ਕੁ ਤਾਂ ਸਾਰੇ ਹੀ ਕਰਦੇ ਹੋਣੇ ਆ, ਹੈ ਨਾ। ਰਾਤ ਨੂੰ ਜਦੋਂ ਆਪਾਂ ਬਿਸਤਰ 'ਤੇ ਜਾਂਦੇ ਹਾਂ, ਸਾਰੇ ਹੀ ਸੋਚਦੇ ਹਾਂ ਨਾ ਕਿ ਅੱਜ ਮੈਂ ਕਿਸੇ ਦਾ ਕਿਤੇ ਮੇਰੇ ਤੋਂ ਮਾੜਾ ਤਾਂ ਨਹੀਂ ਹੋ ਗਿਆ, ਜਾਂ ਮੈਂ ਜਾਣ ਬੁੱਝ ਕੇ ਤਾਂ ਨਹੀਂ ਕਿਸੇ ਦਾ ਦਿਲ ਦੁਖਾਇਆ। ਫਿਰ ਆਪਾਂ ਨੂੰ ਇਨਸਾਨੀ ਭਾਵਨਾ ਹੈ ਨਾ ਵੀ ਆਪਾਂ ਨੂੰ ਪਛਤਾਵਾ ਵੀ ਹੁੰਦਾ ਆਪਣੀਆਂ ਚੀਜ਼ਾਂ 'ਤੇ ਜੇ ਆਪਾਂ ਕਿਸੇ ਨਾਲ ਮਾੜਾ ਕੀਤਾ। ਪਰ ਜਦੋਂ ਆਪਾਂ ਕਿਸੇ ਨਾਲ ਚੰਗਾ ਕੀਤਾ ਹੁੰਦਾ ਤਾਂ ਤੁਹਾਨੂੰ ਪਤਾ ਆਪਣੀ ਆਤਮਾ ਇੱਕ ਅਲੱਗ ਹੀ ਸਕੂਨ ਵਿੱਚ ਹੁੰਦੀ ਹੈ। ਸੋ ਆਪਣੀ ਸਵੈ ਪੜਚੋਲ ਬਹੁਤ ਜ਼ਰੂਰੀ ਹੈ। ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਅੱਗੇ ਖੜ੍ਹ ਕੇ ਦੇਖੋ, ਮੈਂ ਦੂਜਿਆਂ ਨੂੰ ਕਹਿ ਰਿਹਾ, ਮੈਂ ਖੁਦ ਕਿੰਨਾ ਕੁ ਪੂਰਾ, ਕਿਉਂਕਿ ਜਿੰਨਾ ਚਿਰ ਆਪਾਂ ਖੁਦ ਸੰਪੂਰਨ ਨਹੀਂ ਹੋਵਾਂਗੇ, ਆਪਾਂ ਦੂਜਿਆਂ ਨੂੰ ਕੁਝ ਕਰਨ ਲਈ ਨਹੀਂ ਕਹਿ ਸਕਦੇ। ਇਸ ਲਈ ਸਭ ਪਹਿਲਾਂ ਆਪਾਂ ਨੂੰ ਚੰਗੇ ਮਨੁੱਖ, ਇੱਕ ਆਦਰਸ਼ ਮਨੁੱਖ ਖੁਦ ਲੋਕਾਂ ਸਾਹਮਣੇ ਮਿਸਾਲ ਬਣਨਾ ਪਵੇਗਾ, ਫਿਰ ਹੀ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਕੁਝ। ਨਿਮਰਤਾ, ਨਿਮਰਤਾ ਤੁਹਾਨੂੰ ਉਸ ਉਚਾਈਆਂ ਵੱਲ ਲੈ ਜਾਂਦੀ ਹੈ ਜਿੱਥੇ ਹਰ ਕੋਈ ਨਹੀਂ ਪਹੁੰਚ ਸਕਦਾ। ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਰੋ ਅਤੇ ਆਪਣੇ ਤੋਂ ਛੋਟਿਆਂ ਨੂੰ ਪਿਆਰ ਕਰੋ। ਇੱਕ ਨਿਮਰ ਮਨੁੱਖ ਆ ਨਾ, ਆਪਣੇ ਨਿਮਰਤਾ ਦੇ ਗੁਣ ਸਦਕਾ ਬਹੁਤ ਸਾਰੇ ਲੋਕਾਂ ਨੂੰ ਦੋਸਤੋ ਆਪਣੇ ਨਾਲ ਜੋੜ ਲੈਂਦਾ, ਅਤੇ ਇੱਕ ਅਹੰਕਾਰੀ ਬੰਦਾ ਆਪਣੇ ਅਹੰਕਾਰ ਸਦਕਾ ਬਣਦੀ ਗੱਲ ਨੂੰ ਵੀ ਆਪਣੀ ਫੋਕੀ ਹਉਮੈ ਲਈ ਉਲਝਾ ਕੇ ਰੱਖ ਦਿੰਦਾ। ਸੋ ਨਿਮਰ ਰਹੋ, ਕਿਉਂਕਿ ਜਿੰਨੇ ਨਿਮਰ ਰਹੋਗੇ ਓਨਾ ਤੁਸੀਂ ਆਪਣੇ ਆਪ 'ਤੇ ਕਾਬੂ ਪਾ ਕੇ ਰੱਖ ਸਕਦੇ ਹੋ। ਨਿਮਰ ਮਨੁੱਖ ਹਮੇਸ਼ਾ ਸਲਾਹੁਤਾ ਪ੍ਰਾਪਤ ਕਰਦਾ। ਆਪਣੇ ਆਪ 'ਤੇ ਕਾਬੂ ਰੱਖੋ। ਮਨ ਆਪਾਂ ਕਾਬੂ 'ਚ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਕਰੋ ਆਪਾਂ ਇਹਦੀ ਲਗਾਮ ਨੂੰ ਆਪਣੇ ਹੱਥ ਵਿੱਚ ਰੱਖੀਏ, ਠੀਕ ਆ ਨਾ। ਤੁਸੀਂ ਹੋਰ ਛੱਡੋ, ਬਾਣੀ ਵੱਲ ਧਿਆਨ ਕੇਂਦਰਿਤ ਕਰੋ। ਇਹ ਚੀਜ਼ਾਂ ਮੇਰਾ ਖਿਆਲ ਸਾਰੀਆਂ ਚੀਜ਼ਾਂ ਹੀ ਆਪਣੇ ਵਿੱਚ ਆ ਜਾਣਗੀਆਂ। ਗੁਰਬਾਣੀ ਸਾਨੂੰ ਸਾਰਾ ਇੱਕ ਆਦਰਸ਼ ਮਨੁੱਖ ਵਾਲਾ ਹੀ ਜੀਵਨ ਜਾਂਚ ਸਿਖਾਉਂਦੀ ਹੈ। ਜਿੰਨਾ ਤੁਸੀਂ ਜੁੜੋਗੇ ਉਹਦੇ ਨਾਲ, ਓਨਾ ਤੁਸੀਂ ਆਪਣੇ ਆਪ ਨਿਮਰ, ਤੁਹਾਡੇ 'ਚੋਂ ਜਿਹੜੀਆਂ ਨਕਾਰਾਤਮਕ ਚੀਜ਼ਾਂ ਉਹ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੇ ਕਿਰਦਾਰ ਵਿੱਚੋਂ ਮਾੜੀਆਂ ਚੀਜ਼ਾਂ ਆਪਣੇ ਆਪ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਇੱਕ ਚੰਗੇ ਮਨੁੱਖ ਦੀ ਸਿਰਜਣਾ ਵੱਲ ਆਪਣੇ ਆਪ ਹੀ ਵਧਣ ਲੱਗੋਗੇ।
ਬਸ ਇਹੀ ਆ ਚੀਜ਼ਾਂ। ਇਹਨਾਂ ਚੀਜ਼ਾਂ ਨਾਲ ਹੀ ਆਪਾਂ ਇੱਕ ਆਦਰਸ਼ ਮਨੁੱਖ ਬਣ ਸਕਦੇ ਹਾਂ ਅਤੇ ਆਦਰਸ਼ ਮਨੁੱਖ ਹੀ ਆਦਰਸ਼ ਸਮਾਜ ਦੀ ਸਿਰਜਣਾ ਵਿੱਚ ਹਿੱਸਾ ਪਾ ਸਕਦਾ, ਕਿਉਂ ਅਤੇ ਇਹਦੇ 'ਚ ਆਪਣਾ ਪਹਿਲਾ ਸਕੂਲ ਆਪਣਾ ਪਰਿਵਾਰ, ਉਸ ਤੋਂ ਬਾਅਦ ਸਮਾਜ ਦੀ ਭੂਮਿਕਾ। ਬਸ ਚੀਜ਼ਾਂ ਉਹੀ ਆ, ਜੋ ਮਨੁੱਖ ਸਮਾਜ ਆਲੇ ਦੁਆਲੇ ਤੋਂ ਸਿੱਖਦਾ ਗਾ, ਉਹੀ ਉਹਦੇ ਕਿਰਦਾਰ 'ਤੇ ਪ੍ਰਭਾਵ ਪਾਉਂਦੀਆਂ। ਜਿਹਨੂੰ ਸੋਝੀ ਆ, ਉਹ ਮਾੜੀਆਂ ਚੀਜ਼ਾਂ ਨੂੰ ਨਕਾਰ ਦਿੰਦਾ ਅਤੇ ਚੰਗੀਆਂ ਚੀਜ਼ਾਂ ਨੂੰ ਅਪਣਾ ਲੈਂਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿਹੜੀਆਂ ਚੀਜ਼ਾਂ ਮੇਰੇ ਲਈ, ਮੇਰੇ ਪਰਿਵਾਰ ਲਈ ਜਾਂ ਮੇਰੇ ਸਮਾਜ ਲਈ ਜ਼ਰੂਰੀ ਨੇ। ਸੋ ਦੋਸਤੋ, ਚੰਗੀਆਂ ਚੀਜ਼ਾਂ ਸਿੱਖੋ, ਇਹ ਤੁਹਾਨੂੰ ਚੰਗੇ ਵੱਲ ਲੈ ਜਾਣਗੀਆਂ। ਆਪਾਂ ਹਮੇਸ਼ਾ ਤੁਹਾਡੇ ਨਾਲ ਚੰਗੀਆਂ ਗੱਲਾਂ ਕਰਾਂਗੇ, ਪਰ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ। ਧੰਨਵਾਦ।